ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਠੀਕ ਠਾਕ ਹੋ। ਜਿਵੇਂ ਤੁਹਾਨੂੰ ਪਤਾ, ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਤੇ ਜਿਸ ਲੜੀ ਦੇ ਵਿੱਚ ਆਪਾਂ ਦੁਨੀਆ ਭਰ ਦੀਆਂ ਉਹਨਾਂ ਮਹਾਨ ਔਰਤਾਂ ਬਾਰੇ ਗੱਲ ਕਰਦੇ ਆ ਜਿਨ੍ਹਾਂ ਨੇ ਆਪਾਂ ਨੂੰ ਬਹੁਤ ਸਾਰੇ ਹੱਕ ਲੈ ਕੇ ਦਿੱਤੇ, ਜਾਂ ਉਹਨਾਂ ਖਾਸ ਔਰਤਾਂ ਬਾਰੇ ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਕੰਮ ਸੀਗੇ ਉਹ ਦੂਜਿਆਂ ਤੋਂ ਹਟ ਕੇ ਕੀਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੈਰੀ ਲੂ ਗਰੀਨਬਰਗ ਬਾਰੇ। ਤੇ ਅੱਜ ਦੀ ਜਿਹੜੀ ਇਹ ਵੀਡੀਓ ਉਹ ਛੋਟੀ ਹੋਊਗੀ ਕਿਉਂਕਿ ਮੈਂ ਜਿੱਥੇ ਹੈਗੀ ਆ ਉੱਥੇ ਥੋੜੀ ਨੈਟਵਰਕ ਦੀ ਪ੍ਰੋਬਲਮ ਆ, so I'm trying to shorten the videos. ਸੋ ਜੇ ਆਪਾਂ ਗੱਲ ਕਰੀਏ ਮੈਰੀ ਲੂ ਗਰੀਨਬਰਗ ਕੌਣ ਸੀ, ਤਾਂ ਉਹ ਮਹਿਲਾਵਾਂ ਹੱਕਾਂ ਦੇ ਲਈ ਤੇ ਸਮਾਜਿਕ ਬਦਲਾਅ ਦੇ ਲਈ ਉਹਨੇ ਬਹੁਤ ਸਾਰੇ ਰੋਲ ਨੇ ਜਿਹੜੇ ਅਦਾ ਕੀਤੇ। ਤੇ ਅੱਜ ਅਸੀਂ ਉਹਨਾਂ ਦੇ ਜਿਹੜੇ ਜੀਵਨ ਦੀਆਂ ਮੁੱਖ ਘਟਨਾਵਾਂ ਬਾਰੇ ਜਾਣਦੇ ਹਾਂ। ਤੇ ਉੱਨੀ ਸੌ ਸੱਠ ਦੇ ਵਿੱਚ ਉਹਨਾਂ ਨੇ ਮਹਿਲਾ ਮੁਕਤੀ ਅੰਦੋਲਨ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਮਤਲਬ ਉਹਨਾਂ ਨੇ ਬਹੁਤ ਵੱਡਾ ਰੋਲ ਸੀਗਾ ਉਹਨਾਂ ਦਾ। ਤੇ ਉਹਨੇ ਦੇਸ਼ ਭਰ ਦੇ ਵਿੱਚ ਅਨੇਕਾਂ ਅਬੋਰਸ਼ਨ ਦੇ ਜਿਹੜੇ ਕਲੀਨਿਕ ਸੀਗੇ ਉਹ ਉਹਨਾਂ ਨੂੰ ਮਤਲਬ ਕਿਹਾ ਵੀ ਹਾਂ ਵੀ ਉਹਨਾਂ ਦਾ ਜਿਹੜਾ ਔਰਤ ਨੇ ਔਰਤਾਂ ਨੂੰ ਆਪਣੀ ਬਾਡੀ 'ਤੇ ਪੂਰਾ ਹੱਕ ਹੈਗਾ। ਜਿਹੜੇ ਗਰਭਪਾਤ ਕਲੀਨਿਕ ਦੇ ਮਤਲਬ ਵਿਰੋਧੀ ਸੀਗੇ ਉਹਨਾਂ ਤੋਂ ਉਹਨਾਂ ਨੂੰ ਬਚਾਇਆ। ਤੇ ਜਿਹਦੇ ਵਿੱਚ ਉਹਨਾਂ ਨੇ ਆਨ ਦਾ ਇਸ਼ੂਜ਼ ਮੈਗਜ਼ੀਨ ਨਾਂ ਦਾ ਮਤਲਬ ਜਿਹੜਾ ਐਡੀਸ਼ਨ ਵੀ ਉਹਨਾਂ ਨੇ ਲਿਆ। ਉਸ ਤੋਂ ਬਾਅਦ ਉਹ ਆਰ ਸੀ ਪੀ ਦੇ ਮੈਂਬਰ ਵੀ ਰਹੇ। ਵੀਹ ਫਰਵਰੀ ਨੂੰ ਉਹ National Organization of Women New York ਵਿੱਚ ਸਿਟੀ ਚੈਪਟਰ ਵਿੱਚ ਉਹਨਾਂ ਨੇ ਬਾਈਵਾਂ ਸਥਾਨ ਸਾਲਾਨਾ ਸੂਜ਼ਨ ਬੀ ਐਂਥਨੀ ਅਵਾਰਡ ਸਮੋਹ ਸਮਾਰੋਹ ਸੀਗਾ ਜਿਹੜਾ ਆਯੋਜਿਤ ਕੀਤਾ। ਤੇ ਮੈਰੀ ਲੂ ਗਰੀਨਬਰਗ ਉਹਨਾਂ ਪੰਜ ਔਰਤਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੂੰ ਸਿਟੀ ਦੇ ਅੰਦਰ ਸਿਟੀ ਕੌਂਸਲਾਂ ਦੇ ਚੈਂਬਰਾਂ ਵਿੱਚ ਆਯੋਜਿਤ ਪ੍ਰੋਗਰਾਮ ਦੌਰਾਨ ਪੁਰਸਕਾਰ ਦਿੱਤੇ ਗਏ। ਮੈਰੀ ਲੂ ਗਰੀਨਬਰਗ ਜਿਹੜੀ ਰਿਫਿਊਜ਼ ਐਂਡ ਅਰੈਸਟਡ ਇੱਕ ਸਥਾਪਕ ਮੈਂਬਰ ਸੀ, ਉਹ Revolutionary Communist Party New York branch ਦੇ ਬੁਲਾਰੇ ਸੀ, ਜੋ ਕਿ ਤੀਹ ਸਾਲਾਂ ਤੋਂ ਪ੍ਰਜਨਨ ਅਧਿਕਾਰਾਂ ਅਤੇ ਔਰਤਾਂ ਮੁਕਤੀ ਲਈ ਸੰਘਰਸ਼ ਵਿੱਚ ਸਰਗਰਮ ਹਨ। ਤੇ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਜਨਮ ਦੀ, ਤਾਂ ਮੈਰੀ ਲੂ ਗਰੀਨਬਰਗ ਦਾ ਜਨਮ ਉੱਨੀ ਸੌ ਇਕਤਾਲੀ ਵਿੱਚ ਨਿਊਯਾਰਕ ਸਿਟੀ ਵਿੱਚ ਹੋਇਆ ਤੇ ਉਹ ਬਚਪਨ ਤੋਂ ਹੀ ਸਮਾਜਿਕ ਤੇ ਬੇਇਨਸਾਫੀਆਂ ਵਿਰੁੱਧ ਆਵਾਜ਼ ਉਠਾਉਣ ਵਾਲੀ ਇੱਕ ਮਹਾਨ ਔਰਤ ਸੀ। ਤੇ ਉਹਨਾਂ ਨੇ ਆਪਣੀ ਜਿਹੜੀ ਐਜੂਕੇਸ਼ਨ ਸੀ, ਆਪਣੀ ਨੌਲੇਜ ਸੀ, ਉਹਨਾਂ ਨੇ ਲੋਕਾਂ ਨੂੰ ਐਜੂਕੇਟ ਕੀਤਾ, ਉਹਨਾਂ ਨੂੰ ਜਾਗਰੂਕ ਕੀਤਾ ਉਹਨਾਂ ਦੇ ਹੱਕਾਂ ਪ੍ਰਤੀ। ਤੇ ਉਸ ਤੋਂ ਬਾਅਦ ਉਹਨਾਂ ਨੇ ਔਰਤਾਂ ਦੇ ਅਧਿਕਾਰਾਂ ਲਈ ਤਾਂ ਬਹੁਤ ਸਾਰੇ ਕੰਮ ਕੀਤੇ, ਜਿਵੇਂ ਦੱਸਿਆ ਦਾ ਉਹ ਚੁਆਇਸ ਵੂਮਨ ਮੈਡੀਕਲ ਸੈਂਟਰ ਨਾਲ ਜਿਹੜੀਆਂ ਜੁੜੀਆਂ ਘਟਨਾਵਾਂ ਜਿਹੜੀਆਂ ਉੱਨੀ ਸੌ ਇਕਹੱਤਰ ਦੇ ਵਿੱਚ ਸ਼ੁਰੂ ਹੋਈਆਂ ਸੀਗੀਆਂ। ਇਹ ਜਿਹੜੇ ਕੇਂਦਰ ਸੀਗੇ, ਇਹ ਮਹਿਲਾਵਾਂ ਨੂੰ ਸੁਰੱਖਿਅਤ ਗਰਭਪਾਤ ਅਤੇ ਜਨਨ ਸ ਸਿਹਤ ਸੇਵਾਵਾਂ ਦਿੰਦਾ। ਤੇ ਉਹਨਾਂ ਨੇ ਮੈਰੀ ਦੀ ਦਲੀਲ ਹਮੇਸ਼ਾ ਇਹ ਸੀਗੀ ਕਿ ਔਰਤਾਂ ਨੂੰ ਆਪਣੇ ਸਰੀਰ 'ਤੇ ਪੂਰਾ ਹੱਕ ਹੋਣਾ ਚਾਹੀਦਾ, ਤੇ ਉਹ ਮਹਿਲਾ ਹੱਕਾਂ ਦੇ ਲਈ ਹਮੇਸ਼ਾ ਆਵਾਜ਼ ਬਣੇ ਰਹੇ। ਉਸ ਤੋਂ ਬਾਅਦ ਸਮਾਜਿਕ ਬਰਾਬਰੀ ਅਤੇ ਨਿਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਜਿਹੜੇ ਸਿਰਫ ਮਹਿਲਾ ਹੱਕਾਂ ਦੇ ਲਈ ਕੰਮ ਨਹੀਂ ਕੀਤੇ, ਜਦਕਿ ਉਹਨੇ ਸਮਾਜਿਕ ਬਦਲਾਅ ਲਈ, ਬਰਾਬਰੀ ਲਈ ਵੀ ਬਹੁਤ ਕੰਮ ਕੀਤੇ ਅਤੇ ਉਹ ਇੱਕ ਕ੍ਰਾਂਤੀਕਾਰੀ ਕਮਿਊਨਿਸਟ ਪਾਰਟੀ ਦੀ ਮੈਂਬਰ ਵੀ ਸੀ। ਇਸ ਪਾਰਟੀ ਦੇ ਜ਼ਰੀਏ ਉਹਨਾਂ ਨੇ ਨਸਲੀ ਜ਼ੁਲਮ ਅਤੇ ਗਰੀਬਾਂ ਦੇ ਖਿਲਾਫ ਮਤਲਬ ਜੋ ਅੱਤਿਆਚਾਰ ਹੁੰਦੇ ਸੀ, ਉਹਦੇ ਖਿਲਾਫ ਉਹ ਆਵਾਜ਼ ਉਠਾਉਂਦੇ ਰਹੇ। ਉਹ ਮੰਨਦੀ ਸੀ ਕਿ ਚੰਗਾ ਸਮਾਜ ਬਣਾਉਣ ਲਈ ਲੋਕਾਂ ਨੂੰ ਜਿਹੜਾ ਜਾਗਰੂਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਮੈਰੀ ਇੱਕ ਬਹੁਤ ਵਧੀਆ ਲੇਖਕ ਅਤੇ ਸਪੀਕਰ ਵੀ ਸੀਗੇ। ਉਹਨਾਂ ਨੇ ਆਪਣੇ ਜਣਨ ਅਧਿਕਾਰਾਂ, ਮਹਿਲਾਵਾਂ ਦੇ ਹੱਕ ਅਤੇ ਸਮਾਜਿਕ ਨਿਆਂ ਬਾਰੇ ਬਹੁਤ ਜ਼ਿਆਦਾ ਜੋ ਗੱਲਾਂ ਕੀਤੀਆਂ ਅਤੇ ਸਟੈਪ ਵੀ ਲਏ, ਐਕਟੀਵਿਟੀਜ਼ ਕੀਤੀਆਂ। ਉਹਨਾਂ ਨੇ ਸਟੇਜਾਂ 'ਤੇ ਜਾ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਆਪਣੇ ਹੱਕਾਂ ਲਈ ਕਿਵੇਂ ਖੜ੍ਹਨਾ ਅਤੇ ਉਹਨਾਂ ਦੇ ਜਿਹੜੇ ਲੇਖ ਨੇ ਉਹ ਅੱਜ ਵੀ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ ਕਿ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਣ ਲਈ। ਅਤੇ ਉਸ ਤੋਂ ਬਾਅਦ ਉਹਨਾਂ ਦੀ ਲਾਈਕ ਜਿਹੜੀ ਮੌਤ ਆ ਗਈ, ਇੱਥੇ ਮੈਂ ਜਿਹੜਾ ਡਾਟਾ ਕੱਢਿਆ ਸੀ, ਮੈਨੂੰ ਉਹਨਾਂ ਦਾ ਈਅਰ ਕਨਫਰਮ ਨਹੀਂ ਹੈਗਾ, ਸੋ ਉਹ ਆਪਾਂ ਵੀਡੀਓ ਕਿਸੇ ਹੋਰ ਦਿਨ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸੋ ਉਹਨਾਂ ਦਾ ਯੋਗਦਾਨ ਸਾਨੂੰ ਅੱਜ ਵੀ ਪ੍ਰੇਰਿਤ ਕਰਦਾ ਕਿ ਹੱਕਾਂ ਲਈ ਲੜਨਾ ਕਦੇ ਵੀ ਸੌਖਾ ਨਹੀਂ ਹੁੰਦਾ, ਪਰ ਜੇ ਤੁਹਾਡਾ ਜਿਹੜਾ ਨਿਸ਼ਚਾ ਗਾ ਉਹ ਦ੍ਰਿੜ ਹੋਵੇ ਤਾਂ ਹਰ ਰੁਕਾਵਟ ਨੂੰ ਪਾਰ ਕੀਤਾ ਜਾ ਸਕਦਾ ਅਤੇ ਉਹ ਅੱਜ ਵੀ ਮਤਲਬ ਸਾਡੇ ਲਈ ਇੱਕ ਬਹੁਤ ਵੱਡੀ ਉਹਨਾਂ ਦੀ ਮਿਸਾਲ ਹੈਗੀ ਆ। ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਹੱਕਾਂ ਲਈ ਲੜਨ ਵਾਲੇ ਲੋਕ ਕਦੇ ਵੀ ਹਾਰਦੇ ਨਹੀਂ ਹੈਗੇ। ਉਹਨਾਂ ਨੇ ਆਪਣੀ ਜ਼ਿੰਦਗੀ ਮਹਿਲਾਵਾਂ ਹੱਕਾਂ ਅਤੇ ਬਰਾਬਰੀ ਲਈ ਸਮਰਪਿਤ ਕਰ ਦਿੱਤੀ। ਸੋ ਤੁਹਾਨੂੰ ਇਹ ਵੀਡੀਓ ਦੇਖ ਕੇ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਨੈਟਵਰਕ ਇਸ਼ੂ ਆ, ਸੋ ਮੈਂ ਬਹੁਤ ਜ਼ਿਆਦਾ ਸ਼ਾਰਟ ਕਰਨ ਦੀ ਕੋਸ਼ਿਸ਼ ਕੀਤੀ ਆ। ਡਿਟੇਲ 'ਚ ਆਪਾਂ ਕਿਸੇ ਦਿਨ ਫੇਰ ਗੱਲ ਕਰਾਂਗੇ। ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ।